ਸਵੇਰ ਦੇ 5:30 ਹੋ ਚੱਲੇ ਨੇ ਤੇ ਅਸੀਂ ਅੱਜ ਟਾਈਮ ਨਾਲ ਹੀ ਉੱਠ ਗਏ, ਕਿਉਂਕਿ ਅਸੀਂ ਯੂਪੀ ਬਿਹਾਰ ਸੱਚ ਇਕੱਲਾ ਯੂਪੀ ਆਉਣਾ, ਉਹ ਕ੍ਰਾਸ ਕਰਨਾ ਅਸੀਂ, ਤੇ ਤਾਂ ਕਰਕੇ ਸਾਨੂੰ ਟਾਈਮ ਨਾਲ ਉੱਠਣਾ ਪਿਆ। ਬਾਕੀ ਮੇਰੀ ਮਾੜੀ ਜਿਹੀ ਨਾ ਸ਼ਾਇਦ ਸਿਹਤ ਉਹ ਹੋ ਗਈ, ਬੁਖਾਰ ਵਾਲਾ ਚੱਕਰ ਆ, ਗੋਲੀ ਲੈ ਕੇ ਤੁਰਾਂਗੇ ਆਪਾਂ। ਤੇ ਇੱਕ ਮਿੰਟ ਲਾਈਟ 'ਚ ਹੋਣ ਦੇ। ਬਾਕੀ ਗੁਰੀ ਲੱਗ ਰਿਹਾ ਭਾਈ ਟਿੰਡ ਫੌੜੀ ਇਕੱਠੀ ਕਰਨ, ਦਿਖਾ ਦਈਏ ਤੁਹਾਨੂੰ। ਇਹ ਟਾਈਮ ਨਾਲ ਹੀ ਉੱਠ ਗਿਆ ਸੀਗਾ। ਹੁਣ ਅਸੀਂ ਟਾਈਮ ਸਿਰ ਹੀ ਉੱਠ ਕੇ ਵਧੀਆ ਜਿਹਾ ਨਿਕਲ ਜਿਆ ਕਰਾਂਗੇ। ਤੁਹਾਨੂੰ ਇੰਨਾ ਕੁ ਸੋਹਣਾ ਵਲੌਗ ਦੇਖਣ ਨੂੰ ਮਿਲੂਗਾ। ਬਸ ਮੇਰਾ ਵੀਰ ਸ਼ੇਅਰ ਸ਼ੂਰ ਕਰ ਲਿਆ ਕਰੋ ਤੇ ਸਬਸਕ੍ਰਾਈਬ ਕਰ ਲਓ ਆਪਣਾ ਚੈਨਲ। ਤੇ ਅੱਗੇ ਬਹੁਤ ਸੋਹਣੇ, ਇੱਕ ਮਿੰਟ ਬਾਈ ਲੰਘ ਚੱਲਾਂ। ਬਈ ਗੁਰੀ ਤਾਂ ਲੱਗ ਰਿਹਾ। ਮੈਂ ਇਕੱਲਾ ਬੈਗ ਤੇ ਇੱਕ ਕਿੱਟ ਆ ਉਹ ਮੂਹਰੇ ਬੰਨ੍ਹਣੀ ਹੈ ਤੇ ਇੱਕ ਸਿਲੰਡਰ ਬੰਨ੍ਹਣਾ ਤੇ ਟੈਂਟ ਇਕੱਠਾ ਕਰਨਾ, ਬਸ ਇਹ ਆਪਣੇ ਕੰਮ ਨੇ। ਤੇ ਤਰੇਲ ਬਹੁਤ ਪੈ ਰਹੀ ਆ ਭਾਈ, ਠੰਡਾ ਹੋ ਰਿਹਾ ਸਿਸਟਮ ਪੂਰਾ। ਇਹਦੇ ਕੂਕਰ ਨਹੀਂ ਲੋਟ ਆਉਂਦਾ ਮੁੰਡੇ ਤੋਂ ਹੁਣ। ਤੇ ਕਰਦੇ ਆ ਬਹੁਤੀ ਦੇਰ ਨਾ ਕਰਦੇ ਹੋਏ ਪੈਕਿੰਗ ਤੇ ਚੱਲਦੇ ਆ ਆਪਾਂ। ਐਂਟਰ ਕਰਦੇ ਆ 10-15 ਮਿੰਟਾਂ ਵਿੱਚ ਯੂਪੀ ਦੇ ਵਿੱਚ ਭਾਈ। ਬਈ 6 ਵੱਜ ਚੁੱਕੇ ਨੇ ਤੇ ਸਾਈਕਲਾਂ ਆਪਣੀਆਂ ਜਮਾਂ ਲੱਦੀਆਂ ਖੜੀਆਂ। ਚੱਲਦੇ ਆ ਹੁਣ ਆਪਾਂ, ਕਰਦੇ ਆ ਯੂਪੀ ਦੇ ਵਿੱਚ ਐਂਟਰ ਅੱਜ। ਤੇ ਇੱਧਰ ਤਾਂ ਪੂਰਾ ਲਵੇਟ ਲਿਆ ਸਿਸਟਮ ਇਹਨੇ ਗੁਰੀ ਨੇ ਤਾਂ। ਤੇ ਵੀ ਇੱਧਰ ਮੈਂ ਪਤਾ ਨਹੀਂ ਮਫਲਰ ਜਾਂ ਕਿੱਥੇ ਪਾ ਬੈਠਾ। ਚੱਲ ਕੋਈ ਨਾ, ਤੋਰਦੇ ਆ ਹੌਲੀ ਹੌਲੀ। ਤੇ ਭਾਈ ਬਾਈਆਂ ਨੇ ਆਪਾਂ ਨੂੰ ਪਾਣੀ ਗਰਮ ਕਰਕੇ ਬੋਤਲ ਦੇ ਵਿੱਚ ਭਰਤਾ। ਤੇ ਮੇਰਾ ਵੀ ਹੁਣ ਸਿਹਤ ਜੀ ਸੈੱਟ ਜੀ ਹੋ ਗਈ, ਕਿਉਂਕਿ ਗੋਲੀਆਂ ਮਤਲਬ ਸ਼ਾਇਦ ਵਧੀਆ ਨੇ ਉਹ। ਤੇ ਹੁਣ ਚੱਲਦੇ ਆਂ ਤੇ 2 ਕੁ ਘੰਟੇ ਸਾਈਕਲ ਚਲਾ ਕੇ ਫੇਰ ਦੇਖਦੇ ਆਂ ਚਾਹ ਚੂ ਬਣਾਵਾਂਗੇ। ਭੁੱਲ ਗਏ, ਨਹੀਂ ਹੁਣੀ ਬਣਾ ਲੈਂਦੇ ਆਪਾਂ ਚਾਹ ਵੀ ਹਾਂ ਯਾਰ ਇੰਨਾ ਟਾਈਮ ਰੁਕੇ ਆ, ਪਰ ਆਪਣੇ ਕੋਲ ਖੰਡ ਮੁੱਕੀ ਪਈ ਆ, ਰਾਹ ਦੇ ਵਿੱਚੋਂ ਖੰਡ ਵੀ ਲੈਂਦੇ ਆ ਤੇ ਅੱਗੇ ਥੋੜ੍ਹਾ ਬਹੁਤ ਰੁਕ ਕੇ ਚਾਹ ਚੂ ਬਣਾਉਂਦੇ ਆ, ਕਿਉਂਕਿ ਅਸੀਂ ਬਹੁਤ ਟਾਈਮ ਬੈਠੇ ਰਹਿੰਦੇ ਆ। ਅੱਜ ਅਸੀਂ ਮੁਜ਼ੱਫਰਨਗਰ ਪਾਰ ਕਰਨਾ ਗਾ। ਤੇ ਭਾਈ ਆਪਣਾ ਟੇਢੇ ਹੀ ਵਿੰਗੇ ਹੋ ਰਹੇ ਆ ਇਹ ਬਲੌਗ ਜੀ, ਕੀ ਲਿਖਿਆ ਹੋਇਆ ਇਹ, ਸਿੰਗਲ ਸਪੀਡ ਹੈ।
ਚਲੋ, ਤੇ ਗੁਰੀ ਭਾਈ ਹੋ ਖੜਾ ਹੈ, ਤੋਰਦਾ ਸਾਈਕਲ, ਚੱਲਦੇ ਆ। ਦੁਕਾਨ ਮਿਲ ਗਈ ਤੇ ਭਾਈ ਆਪਾਂ ਹੁਣ ਖੰਡ ਮਤਲਬ ਚੀਨੀ ਲੈਂਦਾ ਗੁਰੀ। ਦੂਰੋਂ ਪੁੱਛਿਆ ਸੀਗਾ ਬਾਈ ਨੂੰ, ਉਹ ਕਹਿੰਦਾ ਮਿਲ ਜੂਗੀ। ਉਹਨਾਂ ਦੀਆਂ ਸਿਹਤਾਂ ਹੁਣ ਜਮਾਂ ਠੀਕ ਆ ਤੇ ਅੱਗੇ ਨੂੰ ਜਾਈ ਜਾਂਦੇ ਆ ਅਸੀਂ ਮੁਜ਼ੱਫਰਨਗਰ ਵਿੱਚ। ਤੇ ਪਹਿਲਾਂ ਮਨ ਸੀਗਾ ਵੀ ਸਹਾਰਨਪੁਰ ਕੀ ਆਉਂਦਾ ਤੇ ਇੱਥੇ ਨੂੰ ਚੱਲਦੇ ਹਾਂ। ਇੱਥੇ ਗੁੜ ਵਾਲਾ ਪੀਲੂ ਆ, ਪਤਾ ਨਹੀਂ ਕੀ ਕਹਿੰਦੇ ਆ, ਮੈਨੂੰ ਹਿਸਾਬ ਨਿਗਾਹ ਧਿਆਨ 'ਚ ਨਹੀਂ ਹੈਗਾ। ਤੇ ਬਾਈ ਹੋਰੇ ਜਿਹੜੇ ਗੰਨਾ ਗਾ ਉਹਨੂੰ ਉਹਦੇ ਵਿੱਚ ਦੱਬ ਕੇ ਉਹਦਾ ਰਸ ਕੱਢੀ ਜਾਂਦੇ ਆ। ਤੇ ਦੇਖਦੇ ਆ ਹੋਰ ਕੀ ਕੀ ਪ੍ਰੋਸੈਸ ਆ ਵੀ ਕਿਵੇਂ ਬਣਾਉਂਦੇ ਨੇ, ਤੁਹਾਨੂੰ ਵੀ ਦੱਸਦੇ ਆ ਭਾਈ। ਤਾਜ਼ਾ ਗੁੜ ਬਣੀ ਜਾਂਦਾ, ਆਪਾਂ ਤਾਜ਼ਾ ਹੀ ਲੈ ਕੇ ਚੱਲਾਂਗੇ ਤੇ ਦਿਖਾਉਣੇ ਆ ਬਾਈ ਨੂੰ। ਤੇ ਇੱਧਰ ਮੈਨੂੰ ਲੱਗਦਾ ਇੱਧਰ ਬਣਾਇਆ ਸੀ ਪਹਿਲਾਂ ਤੇ ਇੱਧਰ ਵੀ ਬਣਾਈ ਜਾਂਦਾ ਬਾਈ। ਤੇ ਉਹ ਉੱਧਰ ਅੱਗ ਮੱਚਦੀ ਹੈ ਤੇ ਆਹ ਦੇਖੋ ਇੱਧਰ ਥੱਲੇ ਮਤਲਬ ਭੱਠੀ ਵਾਲਾ ਸਿਸਟਮ ਹੈ ਤੇ ਇਹਦੇ ਵਿੱਚ ਇਹ ਉਹਨੂੰ ਗਰਮ ਕਰਦੇ ਨੇ ਤੇ ਜਿਹੜੀ ਉਤਲੀ ਗਾਰ ਹੁੰਦੀ ਹੈ ਕਾਲੀ, ਉਹਨੂੰ ਇਹ ਅਲੱਗ ਕੱਢੀ ਜਾਂਦੇ ਰਹਿੰਦੇ ਨੇ। ਤੇ ਬਾਅਦ ਦੇ ਵਿੱਚ ਤੇ ਉਹ ਪਲੇ ਜਿਹੜੇ ਪਏ ਆ ਵੱਡੇ ਵੱਡੇ, ਉਹ ਜਿਹੜੇ ਉੱਪਰ ਉਬਲੀ ਜਾਂਦੇ ਆ ਤੇ ਉਹਨਾਂ ਨੂੰ ਪਹਿਲਾਂ ਉੱਧਰ ਸਿੱਟਦੇ ਨੇ। ਪਹਿਲਾਂ ਉਹ ਦੂਜਾ ਸਟੈਪ ਆ ਗਿਆ ਬਾਈ। ਫਿਰ ਇੱਥੇ ਬਾਈ ਹੁਣ ਇਹਨੂੰ ਠਾਰੀ ਜਾਂਦਾ। ਜਦੋਂ ਇਹ ਜੰਮ ਗਿਆ ਫਿਰ ਇਹਨੂੰ ਕੱਟ ਕੇ ਤੇ ਆਪਾਂ ਨੂੰ 2 ਕਿਲੋ ਗੁੜ ਲੈ ਕੇ ਚੱਲਾਂਗੇ, ਕਿਉਂਕਿ ਜ਼ਿਆਦਾ ਆਪਣੇ ਵੀ ਲੋਟ ਨਹੀਂ ਆਉਂਦਾ। ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਧਿਆਨ ਨਾਲ ਪੂਰਾ। ਇਹ ਸਾਰਾ ਗੰਨੇ ਦਾ ਰਸ ਹੈ। ਉਹ ਬਾਈ ਨੇ ਮਤਲਬ ਪਾਣੀ ਗਰਮ ਪਾ ਕੇ ਉਹ ਕੀਤਾ ਪਿਆ। ਇਹ ਕਹਿੰਦੇ ਜੇ ਤੁਸੀਂ ਕੋਈ ਖੁਦ ਵੇਚਣ ਵਾਸਤੇ ਗੁੜ ਲੈ ਕੇ ਜਾਣਾ ਤਾਂ ਰੇਟ ਅੱਡ ਹੈ, ਤੇ ਜੇ ਖਾਣ ਵਾਸਤੇ ਲੈ ਕੇ ਜਾਣਾ ਫਿਰ ਜਿਹੜਾ ਦੁਕਾਨ ਤੋਂ ਮਿਲਦਾ ਉਹੀ ਰੇਟ ਹੈ। ਤੇ ਮਤਲਬ ਆਪਣੇ ਪੰਜਾਬ 'ਚ ਵੀ ਇੱਥੋਂ ਹੀ ਜਾਂਦਾ। ਗੁਰਭਾਈ ਫਾਰਮ ਦੇਸੀ ਗੁੜ ਅਤੇ ਸ਼ੱਕਰ, ਇਹ ਲਿਖਿਆ ਹੋਇਆ ਭਾਈ ਡੱਬਿਆਂ ਤੇ। ਅੰਕਲ ਜੀ ਇਹਦੇ ਵਿੱਚ ਲਿਫਾਫੇ ਵੀ ਮੰਨ ਕੇ ਅਖਬਾਰ ਵਿਛਾਈ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਉਹ ਗੁੜ ਹੈ ਗਰਮ, ਉਹ ਇਹਦੇ ਵਿੱਚ ਵੀ ਮੰਨ ਕੇ ਡਲੇ ਵੀ ਬਣਾ ਕੇ ਤੇ ਫੇਰ ਪਾਇਆ ਜਾਊਗਾ। ਆਹ ਸਾਰੇ ਇੱਧਰ ਭਰੇ ਪਏ ਨੇ। ਜਿਵੇਂ ਸਾਫ਼ ਤੇ ਗਾਰ ਇਹਦੀ ਵੀ ਪਾਸੇ ਕੱਢੀ ਜਾਂਦੇ ਨੇ, ਉਵੇਂ ਉਵੇਂ ਇਹਨਾਂ ਨੂੰ ਸਟੈਪ ਬਾਏ ਸਟੈਪ ਅੱਗੇ ਤੋਂ ਅਗਲੇ ਖਾਨੇ ਵਿੱਚ ਪਾਇਆ ਜਾਂਦਾ ਬਾਈ। ਦੇਖ ਸਕਦੇ ਹੋ, ਆਹ ਬਾਈ ਕੱਢੀ ਜਾਂਦਾ ਦੂਜੇ ਸਾਈਡ ਤੇ ਇਹ ਤੋਂ ਬਾਅਦ ਇਹਦੇ ਵਿੱਚ ਵੀ ਉਹ ਕਰਕੇ ਫੇਰ ਇਹਨੂੰ ਦੂਜੇ, ਫੇਰ ਉੱਥੋਂ ਇੱਧਰ ਨੂੰ ਆਉਂਦਾ, ਫੇਰ ਇੱਥੇ ਆਉਂਦਾ। ਸ਼ੱਕਰ ਦਾ ਢੇਰ ਲੱਗਿਆ ਹੋਇਆ ਤੇ ਇੱਧਰੋਂ ਬਾਈ ਸੁਕਾ ਕੇ ਤੇ ਐਂ ਭਾਈ ਝਾਰੀ ਜਾਂਦੇ ਨੇ।
ਤੇ ਇਹ ਬਣ ਰਹੀ ਆ ਸ਼ੱਕਰ। ਤੇ ਪਹਿਲਾਂ ਇੱਥੇ ਇਹ ਵੀ ਉਵੇਂ ਸਟੈਪ ਬਾਏ ਸਟੈਪ ਆਈ ਆਉਂਦਾ ਸਾਰਾ, ਫਿਰ ਇਹਦੇ ਵਿੱਚ ਕੱਢਦੇ ਨੇ, ਫਿਰ ਉੱਥੋਂ ਜਿਹੜੀ ਸੁੱਕ ਜਾਂਦੀ ਆ, ਫਿਰ ਇਹਦੇ ਆਉਂਦੀ ਆ। ਗੁਰੀ ਨੇ ਭਾਈ ਸ਼ੱਕਰ ਖਾ ਕੇ ਦੇਖੀ ਆ, ਇਹੋ ਜਿਹੀ ਸ਼ੱਕਰ ਆਪਣੀ ਦੁਕਾਨਾਂ ਤੇ ਵੀ ਨਹੀਂ ਮਿਲਦੀ। ਐਡਾ ਢੇਰ ਲੱਗਿਆ ਪਿਆ। ਗੰਨੇ ਦੇ ਵੱਡੇ ਵੱਡੇ ਢੇਰ ਲੱਗੇ ਹੋਏ ਨੇ। ਤੇ ਉੱਧਰ ਵੀ ਭਾਈ, ਇੱਧਰ ਛੱਲੀਆਂ ਵਗੈਰਾ ਦੇ ਮੈਨੂੰ ਲੱਗਦਾ ਉਹ ਅੱਗ ਮਚਾਉਣ ਵਾਸਤੇ ਵਰਤਦੇ ਆ। ਤੇ ਜਿਹੜਾ ਉਹ ਵੀ ਸੁੱਕ ਵੀ ਜਾਂਦਾ, ਉਹ ਵੀ ਉਹ ਇਹਦੀ ਅੱਗ ਹੀ ਮਚਾਉਂਦੇ ਨੇ ਥੱਲੇ। ਤੇ ਗੰਨੇ ਦੇ ਐਡੇ ਐਡੇ ਢੇਰ ਲੱਗੇ ਹੋਏ ਨੇ। ਇੱਧਰ ਗੰਨੇ ਦੀ ਫਸਲ ਤੁਹਾਨੂੰ ਵੀ ਪਤਾ ਜ਼ਿਆਦਾ ਹੁੰਦੀ ਆ। ਤੇ ਉਹ ਹੁਣ ਗੁੜ ਪੱਥੀ ਜਾਂਦੇ ਨੇ ਉੱਥੇ ਡਲੇ ਜਿਹੇ ਬਣਾ ਕੇ, ਤੇ ਆਪਾਂ 2 ਕਿਲੋ ਗੁੜ ਲੈ ਕੇ ਜਾਣਾ, ਉਹ ਦਿਖਾਉਣੇ ਆ ਤੁਹਾਨੂੰ ਉਹ ਵੀ। ਇਸ ਤਰੀਕੇ ਨਾਲ ਇਹ ਗੁੜ ਬਣਦਾ। ਗੰਨਾ ਉੱਥੇ ਪੀਹੀ ਜਾਂਦੇ ਨੇ ਤੇ ਉਹਦਾ ਜਿਹੜਾ ਰਸ ਹੈ ਭਾਈ ਉਹ ਇੱਥੋਂ ਨਿਕਲਦਾ। ਤੇ ਆਹ ਪੈਪਾਂ ਬਾਈ ਹੋਰਾਂ ਨੇ ਲਾਈਆਂ ਹੋਈਆਂ, ਆਹ ਪੈਪਾਂ ਰਾਹੀਂ ਭਾਈ ਗੁੜ ਜਿਹੜਾ ਮੰਨ ਕੇ ਚੱਲੋ ਗੰਨੇ ਦਾ ਰਸ ਹੈ ਤੇ ਉਹ ਆਹ ਦੇਖੋ ਇੱਥੋਂ ਤੱਕ ਆਇਆ ਪਿਆ, ਤੁਹਾਨੂੰ ਦਿਖ ਰਿਹਾ ਹੋਣਾ। ਤੇ ਜਦੋਂ ਆਹ ਟੱਬ ਖਾਲੀ ਹੋ ਜਾਊਗਾ ਤੇ ਇਹ ਪੈਪ ਨੂੰ ਇਹਦੇ ਵਿੱਚ ਛੱਡ ਦੇਣਗੇ ਭਾਈ, ਫੇਰ ਭਰ ਕੇ ਫੇਰ ਸੇਮ ਪ੍ਰੋਸੈਸ ਰਾਹੀਂ ਉਵੇਂ ਹੀ ਗੁੜ ਬਣਦਾ। ਤੇ ਐਸੇ ਲੋਟ ਹੀ ਸ਼ੱਕਰ ਹੈ, ਤੇ ਸ਼ੱਕਰ ਨੂੰ ਉਵੇਂ ਪੂਰੀ ਤਰ੍ਹਾਂ ਸੁੱਕਣ ਦਿੰਦੇ ਨੇ ਤੇ ਫੇਰ ਛਾਣਦੇ ਨੇ। ਜਿਹੜੇ ਆਪਣੇ ਸੌਂਫ ਵਗੈਰਾ ਵਾਲਾ ਗੁੜ ਆ ਗਿਆ, ਉਹ ਪਿਆ ਬਾਈਆਂ ਕੋਲੇ, ਇਹ ਹੁਣ ਬਣਾ ਨਹੀਂ ਰਹੇ। ਆਹ ਸ਼ੱਕਰ ਪਈ ਹੈ ਤੇ ਆਹ ਬਈ ਉਹ ਗੁੜ ਪਿਆ।
ਖਾਣ ਨੂੰ ਇਹ ਪਵਾ ਲਈਏ ਬਾਈ।
ਖਾਣ ਨੂੰ ਆਪਾਂ ਆਹ ਪਵਾ ਲੈਂਦੇ ਆ, ਇਹ ਦੇਖਾਂ ਟੇਸਟ ਕਰਕੇ। ਹਾਂ, ਮੂੰਗਫਲੀ ਵਾਲਾ। ਤੇ ਦੇਖਦੇ ਆ ਡਲੀ ਖਾ ਕੇ ਕਿਹੇ ਜਿਹਾ ਵੀ।
ਮੂੰਗਫਲੀ ਵਾਲਾ ਬਾਹਲਾ ਸਵਾਦ ਹੁੰਦਾ।
ਗੁੜ ਵੀ ਖਾ ਕੇ ਦੇਖਿਆ ਤੇ ਆ ਵੀ, ਤੇ ਦੋਨਾਂ ਦੇ ਵਿੱਚ ਬਹੁਤ ਡਿਫਰੈਂਸ ਆ ਬਾਈ ਟੇਸਟ ਦਾ। ਇਹਦੇ ਵਿੱਚ ਸੌਂਫ ਦਾ ਜ਼ਿਆਦਾ ਟੇਸਟ ਆਉਂਦਾ। ਜਿਹੜਾ ਆਹ ਵਾਲਾ ਗੁੜ ਆ ਬਈ, ਇਹਦੇ ਵਿੱਚ ਸਾਰਾ ਸਮਾਨ ਪੀਸ ਕੇ ਪਾਇਆ ਹੋਇਆ, ਇਹਦੇ ਵਿੱਚ ਸਾਬਤ ਹੀ ਆ ਸਾਰਾ। ਇਹ ਫਰਕ ਆ ਦੋਨਾਂ ਵਿੱਚ। ਸ਼ੱਕਰ ਨਹੀਂ ਲਈ ਆਪਾਂ, ਇੱਕ ਗੁੜ ਲਿਆ ਭਾਈ, ਇੱਕ ਦੂਜਾ। ਆਹ ਥਾਂ ਗਾ ਬਿਲਕੁਲ ਰੋਡ ਤੇ ਹੀ ਆ ਇਹ। ਤੇ ਹੁਣ ਵੱਧਦੇ ਆ ਅੱਗੇ ਨੂੰ। ਆਪਣੇ ਟੋਟਲ 260 ਰੁਪਏ ਲੱਗੇ ਆ। 2 ਕਿਲੋ ਤਾਂ ਚਾਹ ਵਾਸਤੇ ਲਿਆ ਤੇ ਜਿਹੜਾ ਕਿਲੋ ਆ, ਉਹ ਮੈਨੂੰ ਲੱਗਦਾ ਸਾਨੂੰ ਪਿਆ ਜਿਹੜਾ ਚਾਹ ਵਾਸਤੇ, ਉਹ ਭਾਈ ਆਪਾਂ ਨੂੰ ਪਿਆ ਗਾ 80 ਰੁਪਏ ਕਿਲੋ।
ਤੇ ਜਿਹੜਾ ਦੂਸਰਾ ਹੈਗਾ ਬਰਫੀ ਕੱਟ ਵਾਲਾ, ਉਹਦੇ ਵਿੱਚ ਸਾਰਾ ਸਮਾਨ ਪੀਸ ਕੇ ਪਾਇਆ ਹੋਇਆ, ਕਾਜੂ ਪਿਸਤੇ ਵਗੈਰਾ ਜਿਹੜਾ ਕੁਛ, ਉਹ ਆਪਾਂ ਨੂੰ 100 ਰੁਪਏ ਕਿਲੋ ਪਿਆ ਭਾਈ। ਉਹ ਆਪਾਂ ਖਾਣ ਵਾਸਤੇ ਲਿਆ। ਤੇ ਹੁਣ ਆਪਾਂ ਚੱਲਦੇ ਆਂ ਭਾਈ। ਗੁਰੀ ਦੇ ਸਾਈਕਲ ਦਾ ਜਿਹੜਾ ਪਿਛਲਾ ਟਾਇਰ ਸੀ ਬਈ, ਉਹ ਸੁੱਕ ਗਿਆ ਸੀਗਾ ਠੰਡ ਠੁੰਡ ਕਰਕੇ, ਕਹਿੰਦੇ ਬਿਨਾਂ ਹਵਾ ਤੋਂ ਖੜ੍ਹਾ ਰੱਖਿਆ ਸੀ। ਤੇ 530 ਰੁਪਏ ਬਣ ਗਿਆ। ਇੱਕ ਟਿਊਬ ਲਈ ਹੈ, ਦੋ ਫਰੰਟ ਲੀਵਰ ਦੇ ਲਏ ਆ ਤੇ ਇੱਕ ਗੁੱਡੀਆਂ ਲਈਆਂ ਨੇ ਤੇ ਇੱਕ ਬਾਲ ਲਏ ਆ ਆਹ ਵਾਲੇ। ਇਹ ਬਿਨਾਂ ਉਹਦੇ ਤੋਂ ਆ, ਰਬੜ ਇੱਥੇ ਚੜ੍ਹਦੀ ਹੁੰਦੀ ਆ। ਇਹ ਵਧੀਆ ਲੱਗਦੇ ਨੇ ਮੈਨੂੰ।
हाँ, वो सही रहता है।
ਬਾਈ ਵਰਗਿਆਂ ਤੋਂ ਚਾਹ ਤੇ ਨਮਕੀਨ ਤੇ ਕੇਲੇ ਬਾਈ ਹੋਰਿਆਂ ਨੇ ਆਪਾਂ ਨੂੰ ਲਿਫਾਫੇ 'ਚ ਪਾ ਕੇ ਤੇ ਕਾਲੇ ਲਿਫਾਫੇ 'ਚ ਗੱਚਕਾਂ, ਬਾਈ ਹੈਪੀ ਤੇ ਬਾਈ ਅੰਮ੍ਰਿਤ, ਤੇ ਉਹ ਇੱਥੋਂ ਦੇ ਓਨਰ ਨੇ ਭਾਈ। ਆਹ ਸਾਰੀ ਜ਼ਮੀਨ ਆਸੇ ਪਾਸੇ ਉਹਨਾਂ ਦੀ ਆ। ਤੇ ਖੜ੍ਹ ਗਏ ਸੀ, ਆਪਾਂ ਨੂੰ ਰੋਕਿਆ ਸੀਗਾ ਬਾਈ ਨੇ, ਤਾਂ ਕਰਕੇ। ਤੇ ਚੱਲਦੇ ਆਂ, ਬਹੁਤੀ ਦੇਰ ਨਾ ਕਰਦੇ ਹੋਏ ਅੱਗੇ ਵਧਾਂਗੇ। ਚੱਲਦੇ ਆਂ ਬਾਈ ਹੋਰਿਆਂ ਕੋਲੋਂ, ਬਾਈ ਹੋਰੀ ਆ ਗਏ। ਮੁਜ਼ੱਫਰਨਗਰ ਤੋਂ ਪਿੱਛੇ ਆਪਾਂ ਭਾਈ 20 ਕੁ ਕਿਲੋਮੀਟਰ ਤੇ ਬਾਈ ਹੋਰਾਂ ਕੋਲੋਂ ਚੱਲ ਪਏ ਸੀ। ਉਦੋਂ ਬਾਅਦ ਕੋਈ ਵੀਡੀਓ ਵਾਡੀਓ ਕੁਛ ਨਹੀਂ ਬਣਾਈ ਅਸੀਂ। ਇੱਥੇ ਆ ਕੇ ਬਸ ਗੰਨੇ ਚੂਪਣ ਲੱਗ ਰਹੇ ਆ। ਇੱਕ ਉਹ ਪਿਆ ਬੈਗ ਤੇ, ਅੱਧਾ ਅੱਧਾ ਅਸੀਂ ਖਾ ਲਿਆ। ਆਪਾਂ ਚੱਲੇ ਆ ਮੁਜ਼ੱਫਰਨਗਰ ਤੇ ਮੇਰਠ ਰਹਿ ਗਿਆ ਭਾਈ ਸੱਜੇ ਪਾਸੇ ਤੇ ਸ਼ਾਮਲੀ ਖੱਬੇ। ਤੇ ਪਹੁੰਚਣ ਵਾਲੇ ਆ ਬਸ ਮੁਜ਼ੱਫਰਨਗਰ, ਕੁਛ ਕੁ 2-3 ਕਿਲੋਮੀਟਰ ਰਹਿ ਗਿਆ ਪੈਂਡਿੰਗ। ਤੇ ਉੱਥੇ ਜਾ ਕੇ ਟਿਕਾਣਾ ਲੱਭਦੇ ਆ ਕੋਈ, ਪੈਟਰੋਲ ਪੰਪ ਵਾਲੇ ਬਾਈ ਨੂੰ ਪੁੱਛਦੇ ਆ ਵੀ ਆਪਾਂ ਨੂੰ ਭਾਈ ਰੁਕਣ ਵਾਸਤੇ ਵੀ ਹਾਂ ਕਰਨਗੇ ਕਿ ਨਹੀਂ ਕਰਨਗੇ। ਪਹਿਲਾਂ ਜਾ ਕੇ ਮੈਂ ਚਾਹ ਬਣਾਉਂਗਾ। ਤੇ ਗੁਰੀ ਪਾਣੀ ਪੀਣ ਲੱਗਿਆ ਹੋਇਆ ਬੋਤਲਾਂ ਤੋਂ, ਪਤਾ ਨਹੀਂ ਇਕੱਠਾ ਜਿਹਾ ਕਰਕੇ ਪਾਣੀ ਮੁੱਕ ਗਿਆ ਭਾਈ ਆਪਣੇ ਕੋਲ।
ਮੁੱਕ ਗਿਆ ਪਾਣੀ।
ਆਪਾਂ ਪਹੁੰਚ ਗਏ ਸੀ ਭਾਈ ਮੁਜ਼ੱਫਰਨਗਰ ਤੇ ਟੈਂਟ ਆਪਾਂ ਲਾਇਆ ਜਸਟ ਜਿਹੜੀ ਆ ਕੰਧ ਹੈ ਇਹਦੇ ਨਾਲ ਹੀ। ਤੇ ਉਹ ਬਾਈ ਜੀ ਕਹਿੰਦੇ ਐਂ ਕਰਕੇ ਵੀ ਇੱਥੇ ਫਾਇਰ ਵਾਲਾ ਕੰਮ ਵੀ ਕੁਕਿੰਗ ਵਗੈਰਾ ਨਹੀਂ ਕਰਨੀ, ਜੇ ਕਰਨੀ ਆ ਤਾਂ ਭਾਈ ਪੰਪ ਤੋਂ ਬਾਹਰ ਜਾ ਕੇ ਕਰ ਲਿਓ। ਤੇ ਇੱਧਰ ਨਾਲ ਹੀ ਆਪਾਂ ਪਿੱਛੇ ਹੀ ਆਪਦਾ ਅੱਜ ਚੌਲ ਬਣਾਉਣ ਲੱਗੇ ਆ। ਤੇ ਸਾਨੂੰ ਜ਼ਿਆਦਾ ਟਾਈਮ ਤਾਂ ਲੱਗ ਜਾਂਦਾ ਕਿਉਂਕਿ ਦੋ ਤਿੰਨ ਪੰਪਾਂ ਦੇ ਪਿੱਛੇ ਅਸੀਂ ਪੁੱਛਿਆ ਸੀਗਾ, ਉਹਨਾਂ ਨੇ ਜਵਾਬ ਦੇ ਦਿੱਤਾ ਸਾਨੂੰ।
ਵੀ ਇੱਕ ਕਹਿੰਦਾ ਬਾਈ ਕਹਿੰਦਾ ਸੜਕ ਤੇ ਹੀ ਲਾ ਲਓ ਵੀ ਉੱਥੇ ਫਿਰ ਕਈ ਵਾਰੀ ਨਾ ਡਰਿੰਕ ਡਰੁੰਕ ਕੀਤੀ ਹੁੰਦੀ ਕਿਸੇ ਬੰਦੇ ਦੀ, ਤੇ ਕਈ ਵਾਰੀ ਐਵੇਂ ਉੱਤੇ ਚਾੜ੍ਹ ਕੇ ਟੈਂਟ 'ਚ ਹੀ ਪੀਚਰਾ ਨਿਕਲ ਜਾਣਾ ਸਾਡਾ, ਤੇ ਤਾਂ ਕਰਕੇ ਮੇਨ ਤਾਂ ਅਸੀਂ ਤਾਂਹੀਓ ਨਹੀਂ ਲਾਇਆ। ਬਾਕੀ ਇਹ ਚੱਲ ਬਾਈ ਨੇ ਚੱਲ ਆਪਾਂ ਨੂੰ ਅੰਦਰ ਜੇ ਪੰਪ ਦੇ ਜਮ੍ਹਾਂ ਉਹ ਦੇਤੀ ਹਨਾ, ਵੀ ਟੈਂਟ ਲਾਉਣ ਨੂੰ ਜਗ੍ਹਾ ਦੇਤੀ। ਤੇ ਹੁਣ ਚੱਲ ਬਣਾਉਣੇ ਆ ਭਾਈ ਆਪਾਂ ਚੌਲ ਤੇ ਕਰਦੇ ਆ ਰੈਸਟ ਅੱਜ ਦੀ। ਤੜਕਾ ਲੱਗ ਚੁੱਕਿਆ ਮਿੱਤਰੋ, ਤੇ ਚੌਲ ਬਣਾਉਣੇ ਆ। ਚੌਲ ਭਾਈ ਧਰਤੇ ਆ ਤੇ ਗੁਰੀ ਹੱਥ ਧੋਈ ਜਾਂਦਾ। ਬੰਨ ਦਿਓ ਪਹਿਲਾਂ, ਸੀਟੀਆਂ ਮਰਵਾਉਣੀਆਂ ਪੈਣੀਆਂ ਦੋ ਜਾਂ ਤਿੰਨ, ਫੇਰ ਰੈਡੀ ਹੋਊਗਾ ਕੰਮ, ਫੇਰ ਖਾ ਕੇ ਕਰਦੇ ਆਂ ਆਪਾਂ ਰੈਸਟ ਭਾਈ। ਚੌਲ ਬਣਾਏ ਸੀਗੇ, ਚੌਲ ਖਾ ਕੇ ਹੁਣ ਟੈਂਟ ਦੇ ਵਿੱਚ ਸਮਾਨ ਆਪਾਂ ਸਾਰਾ ਰੱਖ ਰੱਖਿਆ ਤੇ ਕਰਦੇ ਆਂ ਰੈਸਟ ਭਾਈ। ਤੇ ਅੱਜ ਦਾ ਦਿਨ ਇੰਨਾ ਕੁ ਸੀ। ਵਲੌਗ ਨੂੰ ਪਿਆਰ ਦੇਣ ਵਾਲੇ ਸਾਰੇ ਵੀਰ ਭਾਈਆਂ ਦਾ ਵੀ ਬਹੁਤ ਬਹੁਤ ਧੰਨਵਾਦ। ਮਿਲਦੇ ਆਂ ਕੱਲ੍ਹ ਦੇ ਵਲੌਗ 'ਚ।